ਜੀ ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਦਾ ਵਲੌਗ ਹੀ ਬਹੁਤ ਵਧੀਆ। ਮੈਂ ਤੁਹਾਡਾ Lallybatala ਵਾਲਾ। ਅੱਜ ਵੀ ਪਹਾੜੀ ਏਰੀਏ 'ਚ ਖੜੇ ਆ, ਜਿੱਥੇ ਕਿਸਾਨੀ ਦੀ ਵੀਡੀਓ ਦਿਖਾ ਲੈਣੀ ਤੁਹਾਨੂੰ। ਪਿੰਡਾਂ ਵਿੱਚ ਰੂੜੀ ਰੂੜੀ ਤੁਸੀਂ ਵੀ ਪਾਉਂਦੇ ਰਹੇ ਆ ਨਾ, ਕੱਦੂ ਕਰਦੇ ਰਹੇ ਆ, ਕਣਕਾਂ ਵੱਢਦੇ ਰਹੇ, ਝੋਨੇ ਬੀਜਦੇ ਰਹੇ ਆ। ਤੇ ਜਿਹੜੀ ਖਾਦ ਜਿੰਨੀ ਮਰਜ਼ੀ ਪਾ ਲਓ, ਜਿਹੜੀ ਦੇਸੀ ਰੂੜੀ ਹੁੰਦੀ ਆ ਡੰਗਰਾਂ ਦੀ, ਸਭ ਤੋਂ ਵਧੀਆ ਉਹ ਆ। ਤੇ ਗੋਰੇ ਕੰਮ ਕਰਦੇ ਆ, ਉਸ ਰੂੜੀ ਨੂੰ ਵਰਤਣ ਡੇ ਆ, ਉਹ ਤੁਹਾਨੂੰ ਦਿਖਾਉਣੀ ਅੱਜ ਹਨਾ ਵੀ ਕਿੱਦਾਂ ਤਿੰਨ ਕਰੋੜ ਵਾਲਾ ਟਰੈਕਟਰ ਚੱਲ ਤੇ ਇਹ ਪਾਉਣ ਡੇ ਆ ਜੀ ਰੂੜੀ। ਆਹ ਵੇਖੋ ਟਰਾਲੀਆਂ ਭਰੀਆਂ ਜਾਣ ਡੀਆਂ ਤੇ ਰੂੜੀ ਪਾਈ ਜਾ ਰਹੀ ਆ। ਆਹ ਵੇਖੋ ਪਿੱਛੇ ਨਾ ਪੱਖਾ ਲੱਗਾ ਤੇ ਚੁੱਕ ਚੁੱਕ ਮਾਰਨ ਡਿਆ ਉਹਨੂੰ ਗੋਹੇ ਨੂੰ। ਹੈ ਤੇ ਮੈਂ ਕਾਫੀ ਹਟਵਾਂ ਉੱਥੇ, ਖੜਾਕ ਨਾਲ ਵੀਡੀਓ ਸਵਾਦ ਦੀ ਨਹੀਂ ਆਉਣੀ, ਤੇ ਮੈਂ ਕਿਹਾ ਭਰਾਵਾਂ ਨੂੰ ਆਹ ਦਿਖਾਈਏ ਕਿ ਆਹ ਵੇਖੋ ਇੱਧਰ ਕਿ ਰੂੜੀ ਭਰੀ ਜਾ ਰਹੀ ਆ ਟਰਾਲੀਆਂ ਦੇ ਵਿੱਚ। ਆਹ ਤਿੰਨ ਕਰੋੜ ਵਾਲੇ ਝੋਟੇ ਜਿਹੜੇ ਆ ਨਾ ਲਾਏ ਉਹਨਾਂ ਕੰਮ ਤੇ, ਇਹਨਾਂ ਕੋਲ ਵੀ ਬਹੁਤ ਖੁੱਲੀਆਂ ਜ਼ਮੀਨਾਂ ਗੋਰਿਆਂ ਕੋਲ, ਤੇ ਕੰਮ ਹੱਥੀਂ ਕਰਦੇ ਆ। ਤੇ ਇਹ ਵੀ ਤੁਹਾਨੂੰ ਦਿਖਾ ਲਾਂਗੇ ਕਿ ਆਹ ਵੇਖੋ ਪਹਿਲਾਂ ਆਹ ਜਿਹੜੇ ਕਾਲੇ ਕਾਲੇ ਢੋਲ ਪਏ ਆ, ਇਹ ਹੈਗਾ ਵਾ, ਰੱਬ ਤੁਹਾਡਾ ਭਲਾ ਕਰੇ, ਉਹ ਤੂੜੀ ਆ ਇਹਦੇ ਵਿੱਚ ਹਨਾ, ਕਣਕ ਵੱਢ ਕੇ ਹਟੇ ਆ ਤੇ ਕਣਕ ਦੇ ਵੱਢਾਂ ਦੇ ਵਿੱਚ ਰੂੜੀ ਪਾਈ ਜਾਂਦੀ ਆ। ਹੁਣ ਰੱਬ ਜਾਣੇ ਕਿ ਇਹ 'ਚ ਕੀ ਬੀਜਦੇ ਜਾਂ ਕਿੱਦਾਂ। ਆਹ ਵੇਖੋ ਟਰਾਲੀ ਭਰੀ ਆ ਤੇ ਪਿਛਲੇ ਬੰਨੇ ਆਹ ਦੇਖੋ ਆਹ ਮਾਰਨ ਦੇ ਚਿੱਕੜ ਘੁਮਾ ਘੁਮਾ ਕੇ, ਇਹਨੂੰ ਕਹਿੰਦੇ ਆ ਪੰਜਾਬੀ ਵਿੱਚ ਮੋਕ। ਕਈ ਬੰਦੇ ਮੋਕ ਮਾਰ ਜਾਂਦੇ ਆ, ਵਾਰੇ ਟਰੈਕਟਰਾਂ ਨਾਲ ਮੋਕ ਮਰਵਾਈ ਜਾ ਰਹੀ ਆ। ਤੇ ਦੂਜਾ ਟਰੈਕਟਰ ਇੱਧਰ ਲੱਦ ਰਹੇ ਆ ਵੀਰ। ਤੇ ਆਹ ਦੇਖੋ ਐਵੇਂ ਨਹੀਂ ਮਿਹਨਤਾਂ ਹੁੰਦੀਆਂ, ਐਵੇਂ ਨਹੀਂ ਬੱਲੇ ਬੱਲੇ ਹੁੰਦੀ। ਆਹ ਦੇਖੋ ਇੱਧਰ ਮੈਂ ਕਾਫੀ ਹਟਵਾਂ ਵਾਂ ਇੱਥੋਂ ਤੇ ਤੁਹਾਨੂੰ ਪਿਛਲਾ ਵਿਊ ਵੀ ਦਿਖਾ ਦਿੰਦੇ ਆ ਬਾਬਿਓ। ਪਿੱਛੇ ਆ ਉਹ ਕਣਕ ਦੇ ਖੇਤ ਆ ਤੇ ਜੰਗਲ ਹੀ ਜੰਗਲ ਆ। ਤੇ ਇੱਥੇ ਕਿ ਜੇ ਮੈਂ ਆ ਕੇ ਖੜ ਗਿਆ, ਮੈਂ ਕਿਹਾ ਯਾਰ ਆਹ ਤੇ ਕਮਾਲ ਦੀ ਚੀਜ਼ ਆ ਵੀ ਇਹੋ ਜਿਹੀ ਵੀਡੀਓ ਤੇ ਲੱਭਿਆ ਨਹੀਂ ਲੱਭਦੀ, ਤੇ ਇਹ ਤੇ ਸਾਰਾ ਕੁਝ ਜੁਗਾੜ ਹੀ ਸੈੱਟ ਆ, ਦੂਰ ਜਾਣ ਦੀ ਲੋੜ ਕਿਤੇ ਨਹੀਂ। ਉਹ ਮੱਟ ਸ਼ੇਰੋਂ ਵਾਲੇ ਨੇ ਪਾਈਆਂ ਸੀ ਤੇ ਮੈਂ ਕਿਹਾ ਦਿਖਾ ਦਿੰਦੇ ਵੀ ਸਾਡਾ ਏਰੀਆ ਵੀ ਸੇਮ ਉਹੋ ਹੀ ਆ ਜਰਮਨੀ ਦਾ। ਵੇਖੋ ਇਹ ਜਿਹੜੀ ਆ ਟਰੈਕਟਰ ਦੀ ਕੀਮਤ ਆ ਜੀ ਤਿੰਨ ਕਰੋੜ ਟੀਮ ਕੀਮਤ ਆ ਇਹਦੀ ਇੰਡੀਆ ਦੀ, ਤੇ ਜੌਂਡੀਅਰ ਟਰੈਕਟਰ ਜਿਹੜਾ ਵਾ ਇੱਥੋਂ ਦਾ ਹੀ ਆ ਜੀ। ਆਹ ਵੇਖੋ ਕਣਕਾਂ ਜਿਹੜੀਆਂ ਵੱਢ ਦਿੱਤੀਆਂ ਗਈਆਂ, ਆਹ ਲਓ ਖੇਤ ਵੇਖ ਲਓ ਕਣਕਾਂ ਦੇ। ਆਹ ਬਿਜਲੀ ਪੈਦਾ ਹੋ ਰਹੀ ਆ। ਇੱਧਰ ਛੋਟੇ ਛੋਟੇ ਪਿੰਡ ਆ ਬਾਬਿਓ। ਆਹ ਸਰੋਂ ਆ ਥੋੜ੍ਹੀ ਜਿਹੀ ਸੁੱਕੀ ਸਰੋਂ, ਇਹਨੂੰ ਵੀ ਕੰਬਾਈਨ ਫਿਰ ਗਈ ਤੇ ਇਹ ਵੀ ਵੱਢੀ ਜਾਣੀ ਆ। ਦੇਖੋ ਤੇ ਇੱਧਰ ਕਣਕਾਂ ਤੇ ਕਣਕਾਂ ਵਿੱਚ ਬਟੇਰੇ ਦੋ ਸਾਧੂ ਦੇ ਤੋਂ ਮੇਰੇ ਹਨਾ। ਤੇ ਆਹ ਪਿੰਡ ਆ ਇੱਧਰ ਨੀਵੇਂ ਥਾਂ ਤੇ ਜਿੱਥੋਂ ਇਹ ਗੋਰੇ ਜਿੱਥੋਂ ਦੇ ਰਹਿਣ ਵਾਲੇ ਆ। ਤੇ ਇਹ ਇੱਧਰ ਬੜੀ ਮੈਂ ਉਚਾਈ ਤੇ ਉੱਚੇ ਟਿੱਲੇ ਤੇ ਖੜਾ ਵਾਂ। ਆਹ ਵੇਖੋ ਆਹ ਪਿੰਡ ਆ ਅੱਗੇ।
ਤੇ ਪਿੰਡ ਵੀ ਵੇਖ ਲਓ ਕਿੰਨਾ ਪਿਆਰਾ ਤੇ ਕਿੰਨੀ ਦੂਰ ਆ। ਆਹ ਦੇਖੋ ਗੋਰਾ ਕਿੱਡੀ ਦੂਰ ਚਲ ਗਿਆ ਟਰੈਕਟਰ ਲੈ ਕੇ। ਆਹ ਲੂਣ ਵਾਲਾ ਪਹਾੜ ਆ ਜੋਨੀ ਭਾਈ ਦੇ ਪਿੰਡ। ਇਹਦੇ ਵਿੱਚ ਛੇ ਤੋਂ ਸੱਤ ਹਜ਼ਾਰ ਬੰਦਾ ਕੰਮ ਕਰਦਾ। ਤੇ ਇੱਥੋਂ ਕਿੱਥੋਂ ਤੱਕ ਕੈਮਰਾ ਆਪਣਾ ਮਾਰ ਕਰਨ ਡਿਆ, ਵੇਖਣ ਤੇ ਐਂ ਲੱਗਣ ਡਿਆ ਜਿੱਦਾਂ ਬਰਫ਼ ਪਈ ਹੁੰਦੀ, ਪਰ ਨਹੀਂ, ਲੂਣ ਵਾਲੇ ਪਹਾੜ, ਇੱਥੋਂ ਲੂਣ ਕੱਢਿਆ ਜਾਂਦਾ। ਇੱਕ ਬੰਨੇ ਬਾਬਿਓ ਰੂੜੀ ਪਾਈ ਜਾ ਰਹੀ ਹੈ, ਦੂਜੇ ਬੰਨੇ ਤੀਜਾ ਟਰੈਕਟਰ ਵੇਖਿਆ ਨਹੀਂ ਇਹ ਪਤੰਦਰ ਕਿੱਧਰ ਲਈ ਫਿਰਨ ਡਿਆ, ਇਹਨੇ ਮਗਰ ਤਵੇ ਪਾਏ ਆ ਇੰਡੀਆ ਵਾਲੇ। ਆਓ ਦੇਖੋ ਤਵਿਆਂ ਦੇ ਨਾਲ ਖੇਤੀ ਹੋ ਰਹੀ ਬਾਬਿਓ। ਤਿੰਨ ਜੌਂਡੀਅਰ, ਤਿੰਨ ਤਿੰਨ ਛੇ ਤੇ ਤਿੰਨ ਨੌ, ਤਿੰਨ ਤੇ ਨੌ ਕਰੋੜ ਰੁਪਈਆ ਇੱਥੇ ਤੁਰਿਆ ਫਿਰਨ ਡਿਆ ਜੇ ਇੰਡੀਆ ਦਾ। ਤੇ ਆਹ ਵੇਖੋ ਕਿੱਦਾਂ ਮਿਊਜ਼ਿਕ ਚੱਲਣ ਡਿਆ ਵਿੱਚ ਉਹਦੇ, ਤੇ ਤਵੇ ਚੱਲਣ ਡੇ ਤੇ ਨਾਲ ਨਾਲ ਉਹਨੂੰ ਵੱਢ ਵੱਢ ਜ਼ਮੀਨ ਨੂੰ ਕਰੀ ਜਾਂਦੇ ਪੋਲਾ। ਫੇਰ ਇੱਥੇ ਕੋਈ ਚੀਜ਼ ਬੀਜਣਗੇ ਤੇ ਇਹ ਜਿੰਨਾ ਵੀ ਖਾਣਾ ਪੀਣਾ ਸਾਰਾ ਗੋਰਿਆਂ ਦੇ ਢਿੱਡੋਂ ਇੱਥੋਂ ਹੀ ਪੈਣਾ। ਹੁਣ ਇਹ ਨਾ ਸੋਚੋ ਵੀ ਗੋਰੇ ਵਿਹਲੇ ਰਹਿੰਦੇ, ਚਿੱਟੇ ਕੱਪੜੇ ਪਾਉਂਦੇ, ਉਹ ਫਿਲਮਾਂ 'ਚ ਹੀ ਹੁੰਦਾ ਵਾ ਕਿ ਜਹਾਜ਼ਾਂ 'ਤੇ ਬਹਿ ਗਏ ਤੇ ਆਹ ਕਰ ਲਿਆ, ਜੇ ਕਰ ਲਿਆ। ਉੱਧਰ ਵੇਖ ਲਓ ਅਗਲੇ ਕਮਾਈ ਕਰਦੇ। ਏਸੀ ਟਰੈਕਟਰ ਆ, ਪਾਵਰ ਟਰੈਕਟਰ ਆ, ਤੇ ਜਾਂਦਾ ਨਾ ਜਿੱਦਾਂ ਕੋਈ ਪਰਵਾਹ ਹੀ ਨਹੀਂ, ਕੋਈ ਧੂੰਆਂ ਨਹੀਂ ਮਾਰਨ ਡਿਆ, ਕੋਈ ਰੌਲਾ ਨਹੀਂ, ਕੋਈ ਗੋਲਾ ਨਹੀਂ, ਹੈ ਨਾ। ਉਹ ਜਾਂਦਾ ਜਗਲਾ। ਇੱਧਰ ਜੇ ਸੀ ਬੀ ਨੇ ਉਹ ਜਿਹੜੀ ਗੋਹੇ ਦੀ ਰੂੜੀ ਆ ਨਾ ਮੇਨ, ਜਿਹਦੀਆਂ ਮਾਈਆਂ ਪਾਥੀਆਂ ਪਾਥਦੀਆਂ ਹੁੰਦੀਆਂ ਹੈਗੀਆਂ, ਉਹ ਰੂੜੀ ਲਾ ਦਿੱਤੀ ਆ। ਹੁਣ ਇਹ ਟਰੈਕਟਰ ਭਰ ਕੇ ਚੱਲਿਆ, ਅਜੇ ਪਤਾ ਨਹੀਂ ਪਹਾੜੀ ਦੇ ਉਰਲੇ ਬੰਨੇ ਕਿੰਨੇ ਕੁ ਹੋਰ ਟਰੈਕਟਰ ਆ। ਤੇ ਬੜਾ ਬਾਬਿਓ ਕਿਸਾਨੀ ਦਾ ਕੰਮ ਇੱਥੇ, ਕਿਸਾਨੀ ਸਭ ਤੋਂ ਵੱਧ ਜਿਹੜੀ ਇਟਲੀ 'ਚ ਹੁੰਦੀ ਆ, ਫਿਰ ਸਪੇਨ 'ਚ ਵੀ ਆ। ਆਹ ਜਰਮਨ ਹੁਣ ਪਿੰਡ ਰਹਿਣ ਲੱਗੇ, ਇੱਧਰ ਪਤਾ ਲੱਗਾ ਵੀ ਇੱਥੇ ਵੀ ਕੰਮ। ਉਹ ਤੁਰ ਪਿਆ ਲੈ ਕੇ ਝੋਟਾ, ਆਹ ਦੇਖਿਆ ਉੱਧਰ। ਇਹਦੇ ਵਿੱਚ ਕੰਪਿਊਟਰ ਲੱਗੇ ਹੋਏ ਆ ਤੇ ਇਹ ਸਾਰੇ ਸਿਸਟਮ ਨਾਲ ਤਿਆਰ ਕੀਤਾ ਗਿਆ, ਕੰਪਿਊਟਰ ਦੇ ਸਿਸਟਮ ਦੇ ਨਾਲ। ਵੇਖ ਲਿਓ ਵੀ ਇਹਨਾਂ ਜਿੱਥੋਂ ਛੱਡ ਕੇ ਆਇਆ ਉੱਥੋਂ ਹੁਣ ਸ਼ੁਰੂ ਕਰਨਾ ਇਹਨੇ, ਫਿਰ ਮੋੜਤਾ ਯਾਰ ਝੋਟਾ ਨੇ ਉੱਧਰ ਨੂੰ। ਉਹ ਉੱਚੇ ਨੀਵੇਂ ਖੇਤ ਆ, ਪਰਾਂ ਨੂੰ ਲੈ ਗਿਆ ਪਹਾੜੀ ਵਾਲੇ ਬੰਨੇ ਨੂੰ। ਆਹ ਦੇਖੋ ਇੱਧਰੋਂ ਫਿਰ ਸ਼ੁਰੂ ਕਰੂਗਾ ਨਾ, ਇੱਕ ਬੰਨੇ ਇਹ ਰੂੜੀ ਖਿਲਾਰੀ ਜਾਂਦਾ ਤੇ ਦੂਜੇ ਬੰਨੇ ਉਹ ਤਵੇ ਫਿਰਨ ਡੇ ਆ। ਤਿੰਨ ਟਰੈਕਟਰ ਲੱਗੇ ਆ ਮੇਰਾ ਖਿਆਲ ਇੱਧਰ ਵੀ ਕਿੱਲਾ ਸੌ ਡੇਢ ਸੌ ਹੋਣਾ ਜ਼ਮੀਨ ਦਾ ਅਗਲਿਆਂ ਦਾ। ਉਹ ਚੁੱਕ ਕੇ ਮਾਰਿਆ ਘੁਮਾ ਕੇ ਕੰਧ ਨਾਲ, ਆਹ ਖਾਲੀ ਕਰਕੇ ਆ ਗਿਆ ਤੇ ਹੁਣ ਭਰਨ ਲੱਗੇ ਟਰਾਲੀ। ਆਹ ਦੂਜਾ ਟਰੈਕਟਰ ਵੀ ਪਿੱਛੇ ਤੁਰਿਆ ਆਉਣ ਡਿਆ ਮੇਲ ਦਾ, ਕਿੱਥੇ ਆਹ ਆ ਗਿਆ। ਆਹ ਦੇਖੋ ਹੁਣ ਇਹ ਦੋਵੇਂ ਅੰਨੀ ਪਾਉਣ ਡੇ ਆ ਪੂਰੀ। ਟਰਾਲੀ ਖਤਮ ਹੋ ਗਈ ਆ, ਟਰਾਲੀ ਭਰ ਕੇ ਫੇਰ ਇੱਧਰੋਂ ਲੈ ਜਾਣੀ ਇਹਨੇ। ਔਰ ਰੂੜੀ ਅਜੇ ਵਾਧੂ ਪਈ, ਪਤਾ ਨਹੀਂ ਕਿੰਨੇ ਕੁ ਡੰਗਰਾਂ ਦੀ ਹੋਣੀ ਆ। ਆਹ ਦੇਖੋ ਤੇ ਆਹ ਉਧਰ ਆ ਗਿਆ ਜੀ, ਵੇਖ ਵੱਟ ਤੇ ਖਲੋ ਕੇ ਗੋਰੀਏ, ਜੱਟ ਦੀ ਕੰਬਾਈਨ ਚੱਲਦੀ, ਹੱਥ ਭਈਏ ਦੇ ਸੁਨੇਹੇ ਘੱਲਦੀ। ਉਹ ਗੱਲ ਸੱਚੀ ਆ ਯਾਰ। ਉਹ ਯਾਰ ਬਠਿੰਡੇ ਵਾਲਾ ਜੌਂਡੀਅਰ ਲਈ ਫਿਰਨ ਡਿਆ। ਤੇ ਇੱਧਰ ਦੇਖੋ ਤੁਸੀਂ, ਭਰਤੀ ਆ ਟਰਾਲੀ। ਜੇਸੀਬੀ ਵਾਲਾ ਵੀ ਕੰਮ ਘੈਂਟ ਆ ਹਨਾ, ਮਿੰਟਾਂ ਸਕਿੰਟਾਂ 'ਚ ਕੰਮ ਨਿਬੇੜ ਕੇ ਅਗਲਾ ਗਾਂਹ ਜਾਣਾ। ਕਹਿੰਦਾ ਰਣਜੀਤ ਬਾਵਾ, ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਜਾਂਦਾ ਤੇ ਸਾਡੇ ਗੋਰਿਆਂ ਪੱਠੇ ਪਾਉਣੇ ਸੀ ਤੇ ਮੇਮਾਂ ਧਾਰਾਂ ਕੱਢਦੀਆਂ। ਪਰ ਹੁਣ ਚੇਤਾ ਆਉਂਦਾ, ਗੱਲ ਉਹਦੀ ਸੱਚੀ ਹੋ ਜਾਣੀ ਸੀ। ਗੋਰੇ ਗੋਰੀਆਂ ਇੱਥੇ ਵੀ ਹੱਥੀਂ ਕੰਮ ਕਰਦੇ, ਐਡੀ ਗੱਲ ਨਹੀਂ ਗੀ। ਆਹ ਦੇਖੋ। ਚੰਗਾ ਫਿਰ ਦੋਸਤੋ, ਮੈਂ ਵੀ ਨਿਕਲਾਂ, ਕੰਮ ਦਾ ਟਾਈਮ ਹੋ ਗਿਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਆ? ਉਹ ਲਿਖ ਲਿਆ ਬੁਰਗਰ, ਉਹਦਾ ਨਾਂ ਲਿਖਿਆ ਗੋਰੇ ਦਾ, ਜਿਹਦੀ ਇਹ ਕੰਪਨੀ ਆ। ਹੁਣ ਚੱਲੇ ਆ ਅਸੀਂ ਇਹਨਾਂ ਖੇਤ ਵਿੱਚੋਂ ਦੀ ਨਾ ਪੈਲੀਆਂ ਦੇ ਨਿਕਲਦੇ ਹੋਏ, ਅਸੀਂ ਜਾਣਾ ਉਹ ਪਿੰਡਾਂ ਥਾਣੀ ਹੁੰਦੇ ਹੋਏ ਆਪਣੇ ਕੰਮ ਨੂੰ। ਦਸ ਪਿੰਡਾਂ ਦਾ ਟੱਕ ਨਿਕਲ ਕੇ ਤੇ ਫੇਰ ਜਾਣਾ। ਇਹ ਸਾਰੇ ਕਿਸਾਨਾਂ ਦੇ ਪਿੰਡ ਆ।